ਅਮਰੀਕਾ ਵੱਲੋਂ ਭਾਰਤ ਤੇ 25% ਦਾ ਟੈਰਿਫ ਲਗਾ ਦਿੱਤਾ ਗਿਆ ਹੈ, ਜਿਸ ਦਾ ਐਲਾਨ ਜਾਂ ਜਿਸ ਦੇ ਬਾਰੇ donald trump ਨੇ ਬੀਤੀ ਰਾਤ ਖੁਦ ਟਵੀਟ ਕਰਕੇ ਜਾਣਕਾਰੀ ਦਿੱਤੀ। ਹੁਣ ਇਸੇ ਨੂੰ ਲੈ ਕੇ sfj ਯਾਨੀ ਕਿ ਸਿੱਖ ਫੋਰ ਜਸਟਿਸ ਦੇ ਮੁਖੀ Gurpatwant Pannu, ਜਿਸ ਨੂੰ ਭਾਰਤ ਵੱਲੋਂ ਅੱਤਵਾਦੀ ਐਲਾਨਿਆ ਗਿਆ ਹੈ, ਉਹਨੇ ਕੁਝ ਜ਼ਿਆਦਾ ਹੀ ਖੁਸ਼ੀ ਵੀ ਜ਼ਾਹਿਰ ਕਰ ਦਿੱਤੀ ਹੈ। ਤੇ ਇਸੇ ਤੇ ਹੀ ਨਾਲ ਹੁਣ ਸਿੱਖ ਫੋਰ ਜਸਟਿਸ ਦੇ ਮੁਖੀ Gurpatwant Pannu, ਜਿਹਨੂੰ ਅੱਤਵਾਦੀ ਕਿਹਾ ਜਾਂਦਾ ਹੈ, ਉਸਨੇ ਭਾਰਤ ਦੇ ਖਿਲਾਫ Trump ਨੂੰ ਵੱਡੀ ਮੰਗ ਕੀਤੀ ਹੈ ਤੇ ਜਿਸ ਨੇ ਇੱਕ ਲੈਟਰ ਲਿਖਿਆ ਹੈ, ਉਹਦੇ ਵਿੱਚ ਭਾਰਤ ਦੇ ਖਿਲਾਫ 500% ਦਾ ਜਿਹੜਾ ਟੈਰਿਫ ਲਾਉਣ ਦੀ ਮੰਗ ਕੀਤੀ ਹੈ। 25% ਤਾਂ ਅਮਰੀਕਾ ਵੱਲੋਂ ਲਗਾ ਹੀ ਦਿੱਤਾ ਗਿਆ ਹੈ, ਉਸ ਦਾ ਐਲਾਨ ਕਰ ਦਿੱਤਾ ਗਿਆ ਹੈ ਤੇ sfj ਮੰਗ ਕਰ ਰਿਹਾ ਕਿ ਭਾਰਤ ਦੇ 500% ਜਿਹੜੀ ਹੈ ਉਹ ਟੈਰਿਫ ਲਗਾਇਆ ਜਾਵੇ, ਜਿਸ ਬਾਰੇ ਇੱਕ ਲੰਬੀ ਚੌੜੀ ਚਿੱਠੀ sfj ਵੱਲੋਂ ਲਿਖੀ ਗਈ ਹੈ। ਤੇ ਨਾਲ ਹੀ sfj ਦੇ ਮੁਖੀ Gurpatwant Pannu ਅੱਤਵਾਦੀ ਵੱਲੋਂ ਵਾਈਟ ਹਾਊਸ ਦੇ ਬਾਹਰ ਖੜੇ ਹੋ ਕੇ ਵੀ ਇੱਕ ਵੀਡੀਓ ਵੀ ਜਾਰੀ ਕੀਤਾ ਗਿਆ ਹੈ। ਤੇ ਤੁਸੀਂ ਸਕਰੀਨ ਦੇ ਉੱਤੇ ਚਿੱਠੀ ਦੇਖ ਸਕਦੇ ਹੋ ਤੇ ਚਿੱਠੀ ਦੇ ਵਿੱਚ ਸਭ ਤੋਂ ਪਹਿਲਾਂ ਹੀ ਤੁਸੀਂ ਦੇਖ ਸਕਦੇ ਹੋ ਲਿਖਿਆ ਗਿਆ ਹੈ, Subject: SFJ salutes President Trump's 25% tariff strike, ਯਾਨੀ ਕਿ ਅਸੀਂ ਸਮਰਥਨ ਕਰ ਰਹੇ ਹਾਂ ਇਸ 25% ਦਾ। Bring American jobs back from India, America first, made in India last। ਤੇ ਨਾਲ ਹੀ ਲਿਖਿਆ ਗਿਆ ਹੈ ਕਿ ਅਮਰੀਕਾ ਦੇ ਵਿੱਚ ਅਮਰੀਕਾ ਦੀਆਂ ਜਿਹੜੀਆਂ ਨੌਕਰੀਆਂ ਨੇ ਉਹ ਵਾਪਸ ਲਓ ਤੇ ਇੰਡੀਆ ਨੂੰ ਸਭ ਤੋਂ ਲਾਸਟ ਤੇ ਰੱਖੋ। ਅਮਰੀਕਾ ਪਹਿਲੇ ਨੰਬਰ ਤੇ ਤੇ ਭਾਰਤ ਲਾਸਟ ਨੰਬਰ ਤੇ। ਇਸ ਦੇ ਨਾਲ ਹੀ Gurpatwant Pannu ਨੇ ਮੋਦੀ ਦੇ ਉੱਤੇ ਕਈ ਗੰਭੀਰ ਇਲਜ਼ਾਮ ਵੀ ਲਗਾਏ ਤੇ ਭਾਰਤ ਨੂੰ ਪਿੱਛੇ ਰੱਖਣ ਦੇ ਤੇ ਭਾਰਤ ਨੂੰ ਨੀਚਾ ਦਿਖਾਉਣ ਦੀਆਂ ਗੱਲਾਂ ਵੀ ਕੀਤੀਆਂ ਨੇ। ਇਹਦੇ ਨਾਲ ਹੀ sfj ਅੱਤਵਾਦੀ Gurpatwant Pannu ਵੱਲੋਂ ਆਪਣੀ ਚਿੱਠੀ ਦੇ ਵਿੱਚ ਲਿਖ ਕੇ ਇਲਜ਼ਾਮ ਇਹ ਲਗਾਏ ਕਿ ਭਾਰਤੀ ਕੰਪਨੀਆਂ ਵੱਲੋਂ ਅਮਰੀਕੀ ਟੈਕਨੋਲੋਜੀ, ਡਾਟਾ ਤੇ ਨੌਕਰੀਆਂ ਚੋਰੀ ਕੀਤੀਆਂ ਜਾ ਰਹੀਆਂ ਨੇ। ਤੇ ਨਾਲ ਹੀ ਮੋਦੀ ਜਿਹੜੇ ਨੇ, ਪ੍ਰਧਾਨ ਮੰਤਰੀ ਭਾਰਤ ਦੇ ਮੋਦੀ, ਉਹ ਪੂਰੇ ਦੇਸ਼ ਭਰ ਦੇ ਵਿੱਚ ਹਿੰਦੂਤਵ ਦੀ ਜਿਹੜੀ ਵਿਚਾਰਧਾਰਾ ਹੈ ਉਹਨੂੰ ਫੈਲਾਉਣਾ ਚਾਹੁੰਦੇ ਨੇ। ਤੇ ਇੱਕ ਹੋਰ ਇਲਜ਼ਾਮ ਲਗਾਇਆ ਕਿ ਮੋਦੀ ਸਰਕਾਰ ਅਮਰੀਕੀ ਬਾਜ਼ਾਰਾਂ ਦੇ ਵਿੱਚ ਸਸਤੇ ਮੇਡ ਇਨ ਇੰਡੀਆ ਪ੍ਰੋਡਕਟ ਵੇਚ ਕੇ ਆਪਣੇ ਅਮਰੀਕਾ ਦੀਆਂ ਨੌਕਰੀਆਂ ਖਤਮ ਕਰਵਾ ਰਿਹਾ ਹੈ, ਜਿਸ ਦੇ ਨਾਲ ਭਾਰਤੀਆਂ ਨੂੰ ਅਮਰੀਕਾ ਦੇ ਵਿੱਚ ਨੌਕਰੀਆਂ ਮਿਲ ਰਹੀਆਂ ਨੇ। ਤੇ ਉਸ ਦੇ ਨਾਲ ਹੀ Pannu ਨੇ ਮੰਗ ਇਹ ਵੀ ਕੀਤੀ ਹੈ ਕਿ ਭਾਰਤੀਆਂ ਤੋਂ ਅਮਰੀਕਾ ਦੇ ਵਿੱਚੋਂ ਨੌਕਰੀਆਂ ਵਾਪਸ ਲੈਣੀਆਂ ਚਾਹੀਦੀਆਂ ਨੇ ਤੇ ਭਾਰਤ ਨੂੰ ਅਮਰੀਕਾ ਦੀ ਟੈਕਨੋਲੋਜੀ ਤੋਂ ਬਾਹਰ ਕੱਢਿਆ ਜਾਣਾ ਚਾਹੀਦਾ ਹੈ। ਤੇ ਨਾਲ ਹੀ ਮੋਦੀ ਸਰਕਾਰ ਦੇ ਉੱਤੇ ਸਿੱਖਾਂ ਦੇ ਕਤਲਾਂ ਦੇ ਇਲਜ਼ਾਮ ਵੀ ਲਗਾਏ ਨੇ, ਜਿਸ ਦੇ ਵਿੱਚ ਇੱਕ ਬੀਤੇ ਕੁਝ ਮਹੀਨਾ ਪਹਿਲਾਂ ਵੀ ਤੁਹਾਨੂੰ ਪਤਾ ਹੋਵੇਗਾ ਕਿ ਗੱਲ ਸਾਹਮਣੇ ਆਈ ਸੀਗੀ ਕਿ Pannu ਵੱਲੋਂ ਇਲਜ਼ਾਮ ਲਗਾਏ ਗਏ ਕਿ ਮੇਰੇ ਤੇ ਅਟੈਕ ਹੋ ਸਕਦਾ ਹੈ ਤੇ ਇੱਕ FBI agent ਵੱਲੋਂ ਭਾਰਤੀ ਨਾਗਰਿਕ ਨੂੰ ਗ੍ਰਿਫਤਾਰ ਕਰਨ ਦਾ ਵੀ ਦਾਅਵਾ ਕੀਤਾ ਗਿਆ ਸੀ ਕਿ ਉਹ ਪਲੈਨਿੰਗ ਕਰ ਰਿਹਾ ਸੀਗਾ Gurpatwant Pannu ਦੇ ਕਤਲ ਦੀ, ਜੋ ਕਿ ਸਿੱਧੇ ਸਿੱਧੇ ਤੌਰ ਤੇ ਇਲਜ਼ਾਮ ਭਾਰਤ ਦੀ ਏਜੰਸੀਆਂ ਤੇ ਲੱਗੇ ਸਨ। ਤੇ ਇਸ ਤੋਂ ਪਹਿਲਾਂ ਕੈਨੇਡਾ ਦੇ ਵਿੱਚ ਜਿਹੜੇ ਕਤਲ ਹੋਏ ਹਰਦੀਪ ਸਿੰਘ ਨਿੱਜਰ ਦਾ, ਉਹਦਾ ਵੀ ਇਲਜ਼ਾਮ ਭਾਰਤ ਤੇ ਥੋਪਿਆ ਜਾ ਰਿਹਾ ਸੀਗਾ ਜਸਟਿਨ ਟਰੂਡੋ ਵੱਲੋਂ। ਤੇ ਨਾਲ ਹੀ SFJ ਦੇ ਮੁਖੀ ਅੱਤਵਾਦੀ Gurpatwant Pannu ਨੇ ਕਿਹਾ ਕਿ ਹੁਣ Trump ਲਈ ਵਿਸ਼ੇਸ਼ ਉਹ ਪ੍ਰੋਗਰਾਮ ਕਰਵਾਉਣਗੇ ਜਿਸ ਦੇ ਵਿੱਚ Trump ਦੇ ਨਾਮ ਦੀ ਅਰਦਾਸ ਵੀ ਕਰਾਈ ਜਾਵੇਗੀ। ਸਿੱਖਾਂ ਦੇ ਵੱਲੋਂ ਖਾਲਿਸਤਾਨੀ ਏਜੰਡੇ ਦੇ ਉੱਤੇ ਇੱਕ ਮਾਲ ਦੇ ਵਿੱਚ ਵੱਡਾ ਇਕੱਠ ਕੀਤਾ ਜਾਵੇਗਾ ਤੇ ਉੱਥੇ Trump ਦੇ ਲਈ ਸਪੈਸ਼ਲ ਅਰਦਾਸ ਕੀਤੀ ਜਾਵੇਗੀ। ਤੁਸੀਂ ਲੈਟਰ ਦੇ ਵਿੱਚ ਦੇਖ ਸਕਦੇ ਹੋ, ਲਾਸਟ ਦੇ ਵਿੱਚ ਇੱਕ ਪੈਰਾ ਲਿਖਿਆ ਹੋਇਆ ਹੈ, "Long live President Trump, long live America" ਦੇ ਨਾਮ ਦੀ ਅਰਦਾਸ ਜਿਹੜੀ ਹੈ ਗੁਰੂ ਸਾਹਿਬ ਨੂੰ ਕਰਵਾਈ ਜਾਏਗੀ। Khalistani referendum and Sikh prayer 17 ਅਗਸਤ ਨੂੰ ਵਾਸ਼ਿੰਗਟਨ DC ਦੇ ਵਿੱਚ ਹੋਵੇਗੀ। ਤੇ ਨਾਲ ਹੀ ਨੈਕਸਟ ਸਟ੍ਰਾਈਕ ਜਿਹੜੀ ਗੱਲ ਕੀਤੀ ਗਈ ਹੈ, Pannu ਵੱਲੋਂ ਮੰਗ ਕੀਤੀ ਗਈ ਹੈ ਕਿ ਭਾਰਤ ਦੇ ਉੱਤੇ 500% ਦਾ ਜਿਹੜਾ ਟੈਰਿਫ ਹੈ ਉਹ ਲਵਾਇਆ ਜਾਵੇ। 25% ਨਾਲ ਉਹ ਖੁਸ਼ ਨੇ, ਪਰ ਫਿਰ ਵੀ 500% ਹੋਣਾ ਚਾਹੀਦਾ ਹੈ ਤੇ ਅਮਰੀਕੀ ਨੌਕਰੀਆਂ ਭਾਰਤੀਆਂ ਤੋਂ ਵਾਪਸ ਲਈਆਂ ਜਾਣ। ਤੇ ਇਹ ਗੱਲਾਂ ਲਿਖ ਕੇ, ਚਿੱਠੀ ਲਿਖ ਕੇ SFJ ਦੇ ਮੁਖੀ ਅੱਤਵਾਦੀ Gurpatwant Pannu ਵੱਲੋਂ ਭਾਰਤ ਦੇ ਖਿਲਾਫ ਮੰਗ ਕੀਤੀ ਗਈ ਹੈ। ਖੈਰ, ਤੁਹਾਡਾ ਕੀ ਕੁਝ ਕਹਿਣਾ ਹੈ ਸਾਰੀ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।